ਹਾਂਜੀ, ਗੁੱਡ ਮਾਰਨਿੰਗ ਦੋਸਤੋ, ਕੀ ਹਾਲ ਚਾਲ ਆ ਜੀ? ਸਵਾਗਤ ਹੈ ਜੀ ਤੁਹਾਡਾ ਸਤਨਾਮ ਡੇਅਰੀ ਫਾਰਮ ਦੇ ਵਿੱਚ। ਧਾਰਾਂ ਆਪਾਂ ਕੱਢ ਲਈਆਂ ਸੀ ਦੋਸਤੋ, ਫੀਡ ਵੀ ਪਾਤੀ ਸੀ ਤੇ ਖੁਰਲੀਆਂ ਦੇਖੋ ਕਿਵੇਂ ਚਿੱਟੀਆਂ ਪਈਆਂ ਤੇ ਹੁਣ ਨੀਰੇ ਨੂੰ ਝਾਕੀ ਜਾਂਦੀਆਂ। ਤੇ ਲੈ ਕੇ ਆਉਣੇ ਆਪਾਂ, ਆਜੋ ਫਿਰ ਚੱਕ ਕੇ ਟੋਕਰਾ, ਤੂੜੀ ਲੈ ਕੇ ਆਈਏ। ਇੱਧਰ ਹੀ ਪਿਆ ਸੀ ਟੋਕਰਾ, ਆ ਪਿਆ, ਆਜੋ ਫਿਰ। ਅੱਜ ਧੁੰਦ ਵੀ ਹੈਗੀ ਆ ਮਾੜੀ ਮਾੜੀ ਜੀ, ਤੜਕੇ ਤੜਕੇ ਤਾਂ ਹੁੰਦੀ ਆ, ਖੈਰ ਉਦੋਂ ਬਾਅਦ ਤਾਂ ਦਿਨ ਸਾਫ਼ ਹੋ ਜਾਂਦਾ। ਉਹ ਵੇਖੋ ਧੁੱਪ ਦਾ ਵੀ ਥੋੜ੍ਹਾ ਥੋੜ੍ਹਾ ਲੈ ਦਿਖੀ ਜਾਂਦਾ ਲਹਿਜਾ ਜਿਹਾ। ਹੂੰ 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 ਹੂੰ। ਖੋਲ ਪੁੱਤਰਾ ਗੇਟ, ਆਇਓ। ਓਏ ਆਹ ਕਿੱਧਰ ਖੁੱਲੀ ਫਿਰਦੀ ਆ ਓਏ? ਉਹ ਤੂੰ ਕਿਵੇਂ ਖੁੱਲ ਗਈ? ਬਾਹਰ ਕਰ, ਬੰਦ ਕਰਕੇ ਆ, ਬੰਦ ਕਰ, ਬੰਦ ਕਰ, ਬੰਦ ਕਰ ਦੇ। ਬਾਹਰ ਭਾਜੂ ਮੁੜ ਕੇ ਫੜਨੀ ਔਖੀ ਹੋ ਜਾਂਦੀ ਹੈ, ਵਾਹਣਾਂ 'ਚ ਭੱਜਦੀ ਹੈ। ਊਂ ਇੱਧਰ ਕਿਵੇਂ ਫਿਰਦੀ ਆ? ਦੇਖੋ ਕਿਵੇਂ ਲੇਟਦੀ ਆ, ਦੇਖੋ ਦੇਖੋ ਦੇਖੋ। ਇਹਨੂੰ ਪਤਾ ਵੀ ਹੁਣ ਮੈਨੂੰ ਕੁੱਟੂਗਾ। ਹੈਂ, ਦੱਸੀ ਦੱਸੀ ਦੱਸੀ, ਚੱਲ ਅੰਦਰ। ਸਾਰਾ ਅਚਾਰ ਖਿਲਾਰਤਾ। ਇੱਥੋਂ ਮੈਂ ਤੂੜੀ ਕੱਢਣੀ ਆ ਜਿੱਥੇ ਵੜੀ ਜਾਂਦੀ ਆ। ਆ ਚੱਕ ਕੇ ਲਿਆ ਟੋਕਰਾ ਯਾਰ। ਬਹਿ ਗਈ ਨਿੱਘੇ ਥਾਂ, ਇੱਧਰਲੇ ਪਾਸੇ ਹੋ ਕੇ ਬੈਠ, ਇੱਥੋਂ ਮੈਂ ਤੂੜੀ ਕੱਢਣੀ ਆ। ਲੈ ਲੈ, ਮੂਹਰੇ ਹੁੰਦੀ ਆ ਮੂਹਰੇ। ਤੂੰ ਕੱਢ ਲੈ ਫਿਰ ਤੂੜੀ ਚੱਕ ਕੇ ਟੰਬਾ। ਚੱਲ ਬਹਿ ਜਾ ਇੱਥੇ, ਨਹੀਂ ਮੈਨੂੰ ਬੰਨਣੀ ਪਏਗੀ। ਬਹਿ ਜਾ ਇੱਥੇ ਚੁੱਪ ਕਰਕੇ, ਮੈਂ ਤੂੜੀ ਕੱਢ ਲੈਣ ਦੇ। ਫੇਰ ਆ ਗਈ ਲੈ, ਬੰਨ੍ਹ ਹੀ ਦੇ ਯਾਰ ਇਹਨੂੰ ਪਹਿਲਾਂ। ਦੱਸੀ ਮੈਨੂੰ, ਦੱਸੀ। ਦੇਖੋ ਕਿਵੇਂ ਆਰਾਮ ਨਾਲ ਪਈ ਆ, ਕੋਈ ਉਹੀ ਨਹੀਂ। ਨਿੱਘ ਆ ਨਾ ਇੱਥੇ ਤੂੜੀ ਹੋ। ਖੜ੍ਹ ਜਾਓ ਦੋਸਤੋ, ਪਹਿਲਾਂ ਇਹਨੂੰ ਮੈਂ ਬੰਨ੍ਹ ਹੀ ਦੇਵਾਂ। ਇੱਥੇ ਬੈਠੀ ਰਹਿ ਚੁੱਪ ਕਰਕੇ। ਆਹੋ, ਦੁੱਧ ਤੇਰਾ ਮੈਂ ਲਿਆ ਦਿੰਦਾ, ਠੀਕ ਹੈ ਨਾ? ਪਹਿਲਾਂ ਉਹਨਾਂ ਨੂੰ ਨੀਰਾ ਪਾ ਦਾਂ, ਕਿਧਰੇ ਨੀ ਤੇਰਾ ਦੁੱਧ ਸੁੱਕਦਾ, ਲਿਆ ਦਿੰਦਾ। ਆਪਾਂ ਕੰਮ ਕਰਦੇ ਹਾਂ ਯਾਰ ਆਪਦਾ। ਅੱਜ ਧੁੱਪ ਨਿਕਲੂਗੀ, ਤੈਨੂੰ ਧੁੱਪ ਛੱਡ ਦਾਂਗੇ ਬਾਹਰ, ਤੈਨੂੰ ਮੈਂ ਦੱਸਤੀ ਗੱਲ। ਚੁੱਪ ਕਰਕੇ ਬਹਿ ਜਾ, ਮੈਂ ਦੁੱਧ ਲਿਆ ਦਿੰਦਾ ਤੈਨੂੰ। ਹਾਂ, ਬਹਿ ਜਾ ਇੱਥੇ। ਲਓ ਬਈ ਦੋਸਤੋ, ਆਪਾਂ ਨੀਰਾ ਵੀ ਪਾਤਾ, ਤੂੜੀ ਵੀ ਪਾਤੀ, ਅਚਾਰ ਵੀ ਪਾਤਾ। ਹੁਣ ਆਪਾਂ ਵਿਹਲੇ ਘੰਟਾ। ਧੁੱਪ ਤੁਹਾਨੂੰ ਦੱਸਿਆ ਸੀ ਆ ਗਈ ਚੜ੍ਹੇ। ਹੁਣ ਇਹਨਾਂ ਨੂੰ ਖਾ ਲੈਣ ਦੇ। ਸਾਢੇ ਕੁ ਨੌ ਵਜੇ, ਦਸ ਵਜੇ ਇਹਨਾਂ ਨੂੰ ਆਪਾਂ ਪਾਣੀ ਪਿਆਵਾਂਗੇ। ਚਲੋ ਠੀਕ ਆ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਦੱਸਿਓ। ਧੰਨਵਾਦ।